ਕਿਰਨ, ਕੀ ਗੱਲ ਹੋ ਗਈ ਆ? ਐਵੇਂ ਕਾਹਤੋਂ ਲੜਾਈ ਵਧਾਈ ਜਾਣ ਡਏ ਜੇ ਤੁਸੀਂ?
ਮੰਮੀ, ਕਿਉਂ ਨਾ ਲੜਾਈ ਵਧਾਵਾਂ ਮੈਂ? ਉਹਨਾਂ ਨੇ ਮੇਰੇ ਥੱਪੜ ਮਾਰਿਆ ਵਾ, ਤਾਂ ਕਰਕੇ ਮੈਂ ਚੱਲੀ ਆਂ ਆਪਣੇ ਪੇਕੇ।
ਪੁੱਤ, ਦੋਵਾਂ ਜੀਆਂ 'ਚ 100 ਗੱਲਾਂ ਹੋ ਜਾਂਦੀਆਂ ਵਾ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ 100 ਦੀਆਂ 100 ਗੱਲਾਂ ਹੀ ਲੋਕਾਂ ਨੂੰ ਵਿਖਾਲਣੀਆਂ ਆ।
ਮੰਮੀ ਜੀ, ਬੰਦਾ ਮੂੰਹ ਨਾਲ ਗੱਲ ਕਰ ਲੈਂਦਾ, ਹੱਥ ਚੁੱਕਣ ਵਾਲੀ ਕਿਹੜੀ ਗੱਲ ਸੀ? ਨਾਲੇ ਇਹਨਾਂ ਨੂੰ ਕਿਹੜਾ ਕਿਸੇ ਦਾ ਡਰ ਆ ਜਿਹੜਾ ਇਹਨਾਂ ਨੇ ਹਟ ਜਾਣਾ ਵਾ।
ਪੁੱਤ, ਨਾ ਏਦਾਂ ਕਰ, ਆ ਨਿੱਕੇ ਜਿਹੇ ਜਵਾਕ ਵੱਲ ਹੀ ਵੇਖ ਲਾ, ਇਹਦਾ ਵਿਚਾਰੇ ਦਾ ਕੀ ਕਸੂਰ ਆ?
ਮੰਮੀ, ਕਿਉਂ ਵੇਖਾਂ ਮੈਂ ਇਸ ਜਵਾਕ ਵੱਲ? ਮੈਂ ਕਿਹੜਾ ਇਹਨੂੰ ਜੰਮਿਆ ਵਾ?
ਕਿਰਨ ਪੁੱਤ, ਇਹ ਕੀ ਕਰੀ ਜਾਣ ਡਈ ਆ ਤੂੰ?
ਮੰਮੀ, ਗਲਤੀ ਮੈਂ ਕੀਤੀ ਹੈ ਨਾ, ਤੇ ਸਜ਼ਾ ਵੀ ਫਿਰ ਮੈਂ ਹੀ ਭੁਗਤਾਂਗੀ। ਮੈਂ ਤੁਹਾਡੇ ਮੁੰਡੇ ਦੀ ਦੂਜੀ ਘਰ ਵਾਲੀ ਬਣੀ ਤੇ ਉਹਨੇ ਮੇਰੀ ਭੋਰਾ ਵੀ ਕਦਰ ਨਹੀਂ ਕੀਤੀ, ਮੇਰੇ ਥੱਪੜ ਮਾਰਿਆ ਵਾ। ਮੈਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੀ।
ਅੱਛਾ, ਇਹਦਾ ਮਤਲਬ ਹੈ ਤੂੰ ਹਰਕਿਰਤ ਨੂੰ ਨਹੀਂ ਸਾਂਭਣਾ ਫਿਰ?
ਨਹੀਂ ਸਾਂਭਣਾ ਮੈਂ। ਮੈਂ ਕਿਉਂ ਕਿਸੇ ਦਾ ਜਵਾਕ ਸਾਂਭਾਂ?
ਚੱਲ ਨਿਕਲ ਜਾ ਫਿਰ ਮੇਰੇ ਘਰੋਂ।
ਤੁਸੀਂ ਕੀ ਮੈਨੂੰ ਕੱਢਣਾ ਵਾ? ਮੈਂ ਖੁਦ ਚੱਲੀ ਆਂ ਇਹ ਘਰ ਛੱਡ ਕੇ। ਮੈਂ ਵੀ ਇਸ ਰਿਸ਼ਤੇ ਵਿੱਚ ਬੱਝ ਕੇ ਨਹੀਂ ਰਹਿਣਾ ਚਾਹੁੰਦੀ।
ਵੇ ਪੁੱਤ, ਰੋਕ ਲਾ ਉਹਨੂੰ, ਚੱਲੀ ਓ ਘਰੋਂ।
ਮੰਮੀ, ਇਹਨੂੰ ਰੋਕਣ ਦਾ ਕੋਈ ਫਾਇਦਾ ਨਹੀਂ ਹੈਗਾ।
ਨਹੀਂ, ਤੂੰ ਚੁੱਪ ਕਰ ਜਾ, ਤੂੰ ਮੇਰੇ ਕੋਲ ਕੁਝ ਹੋਰ ਹੀ ਨਾ ਸੁਣ ਲਈ।
ਮੰਮੀ, ਮੈਂ ਤਾਂ ਤੁਹਾਨੂੰ ਕੁਝ ਕਹਿੰਦੀ ਵੀ ਨਹੀਂ ਆ ਤੇ ਨਾ ਹੀ ਮੈਂ ਘਰੋਂ ਕਦੀ ਬੈਗ ਚੁੱਕ ਕੇ ਲੜ ਕੇ ਭੱਜੀ ਆ, ਤਾਂ ਵੀ ਤੁਸੀਂ ਮੇਰਾ ਹੀ ਕਸੂਰ ਕੱਢਦੇ ਜੇ।
ਨਹੀਂ, ਬੱਸ ਕਰ ਜਾ, ਐਵੇਂ ਤੂੰ ਮੇਰੇ ਕੋਲੋਂ ਕੋਈ ਵੱਧ ਘੱਟ ਨਾ ਸੁਣ ਲਈ ਜਿਹੜਾ ਤੂੰ ਬੋਲਣੋਂ ਨਹੀਂ ਹਟਦੀ।
ਮੈਨੂੰ ਹੀ ਬੱਸ ਕਰਾਓ ਤੁਸੀਂ, ਉਹਨੂੰ ਨਾ ਕੁਝ ਵੀ ਕਿਹੋ।
ਕਿਰਨ ਪੁੱਤ, ਨਾ ਕਰ ਏਦਾਂ, ਸਿਆਣੀ ਬਣ, ਆਪਣੇ ਘਰ ਬਿਨਾਂ ਨਹੀਂ ਸਰਦਾ ਹੁੰਦਾ।
ਮੰਮੀ, ਕੁੜੀਆਂ ਦਾ ਤਾਂ ਕੋਈ ਘਰ ਹੀ ਨਹੀਂ ਹੁੰਦਾ। ਜੇ ਮੇਰਾ ਕੋਈ ਘਰ ਹੁੰਦਾ ਤੇ ਮੇਰੇ ਨਾਲ ਇਹ ਸਲੂਕ ਥੋੜਾ ਹੋਣਾ ਸੀ।
ਕਿਰਨ, ਤੈਨੂੰ ਕਿਹੜਾ ਕਿਸੇ ਨੇ ਕੁਝ ਕਿਹਾ ਵਾ ਜਿਹੜਾ ਤੂੰ ਏਦਾਂ ਕਰਨ ਡਈ ਆ?
ਗੁਰਪ੍ਰੀਤ, ਚੁੱਪ ਕਰ ਜਾ, ਜਦੋਂ ਮੈਂ ਗੱਲ ਕਰਨ ਡਈ ਆ ਨਾ, ਤੈਨੂੰ ਸਲਾਮਾਂ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਮੰਮੀ, ਹੁਣ ਪਤਾ ਲੱਗਦਾ ਵਾ ਕਿ ਕਸੂਰ ਕਿਹਦਾ ਸੀ। ਜਵਾਕ ਨੂੰ ਤਾਂ ਤੁਸੀਂ ਐਵੇਂ ਮਾਂ ਤੋਂ ਦੂਰ ਕਰਤਾ।
ਪੁੱਤ, ਮੈਨੂੰ ਕੀ ਲੋੜ ਆ ਜਵਾਕ ਨੂੰ ਉਹਦੀ ਮਾਂ ਤੋਂ ਦੂਰ ਕਰਨ ਦੀ? ਤੈਨੂੰ ਨਹੀਂ ਪਤਾ ਇਸ ਘਰ ਦੇ ਵਿੱਚ ਕੀ ਕੀ ਗੱਲਾਂ ਹੋਈਆਂ ਸੀ।
ਮੰਮੀ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਵਾ ਕਿ ਇੱਥੇ ਕੀ ਹੋਇਆ ਸੀ ਤੇ ਕੀ ਨਹੀਂ।
ਪੁੱਤ, ਤੈਨੂੰ ਨਹੀਂ ਕਿਸੇ ਗੱਲ ਦਾ ਪਤਾ, ਤੈਨੂੰ ਸਾਰੀਆਂ ਗੱਲਾਂ ਮੈਂ ਦੱਸਾਂਗੀ।
ਮੰਮੀ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਵਾ, ਐਵੇਂ ਤੁਸੀਂ ਮੈਨੂੰ ਪਾਗਲ ਨਾ ਬਣਾਓ।
ਕਿਰਨ, ਮੰਮੀ ਸਹੀ ਗੱਲ ਕਹਿਣ ਡਿਆ, ਅਜੇ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਦੀਦੀ, ਹੱਦ ਕਰਦੇ ਹੋ ਤੁਸੀਂ। ਤੁਸੀਂ ਤੇ ਮੈਨੂੰ ਸਾਰਾ ਕੁਝ ਦੱਸਿਆ ਸੀ ਤੇ ਹੁਣ ਤੁਸੀਂ ਕਹਿਣ ਡਏ ਹੋ ਕਿ ਤੈਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ।
ਕਿਰਨ, ਕੀ ਬੋਲੀ ਜਾਣ ਡਈ ਆ ਤੂੰ? ਮੈਂ ਤੈਨੂੰ ਸਾਰਾ ਕੁਝ ਕਦੋਂ ਦੱਸਿਆ ਹੈ?
ਦੀਦੀ, ਹੁਣ ਤੁਸੀਂ ਮੁੱਕਰਦੇ ਕਾਹਤੋਂ ਜੇ? ਤੁਸੀਂ ਤੇ ਮੈਨੂੰ ਦੱਸਿਆ ਸੀ ਕਿ ਪਹਿਲੇ ਵੀ ਇਹਨਾਂ ਦੀ ਕਰਤੂਤਾਂ ਕਰਕੇ ਇਹਨਾਂ ਨੂੰ ਛੱਡ ਕੇ ਗਈ ਆ ਤੇ ਉਹ ਅਜੇ ਤੱਕ ਆਪਣੇ ਪੇਕੇ ਘਰ ਬੈਠੀ ਆ। ਉਹਨੇ ਤੇ ਦੂਜਾ ਵਿਆਹ ਵੀ ਨਹੀਂ ਕਰਵਾਇਆ।
ਕਿਰਨ, ਕੀ ਅਬਾ ਤਬਾ ਬੋਲੀ ਜਾਨੀ ਆ? ਮੈਂ ਤੇ ਤੈਨੂੰ ਏਦਾਂ ਦਾ ਕੁਝ ਵੀ ਨਹੀਂ ਕਿਹਾ।
ਗੁਰਪ੍ਰੀਤ, ਤੂੰ ਫਿਰ ਆ ਹੀ ਗਈ ਹੈ ਨਾ ਆਪਣੇ ਲੱਛਣਾਂ ਤੇ, ਨਹੀਂ ਨਾ ਟਲੀ, ਇਹ ਸਾਰਾ ਕੁਝ ਫਿਰ ਤੇਰਾ ਹੀ ਕੀਤਾ ਕਰਾਇਆ ਨਾ।
ਮੰਮੀ, ਮੇਰੇ ਤੇ ਐਵੇਂ ਝੂਠੇ ਇਲਜ਼ਾਮ ਨਾ ਲਾਈ ਜੋ। ਜੇ ਤੁਹਾਡੀ ਦੂਜੀ ਨੂੰਹ ਆ ਗਈ ਨਾ, ਤੇ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਮੈਨੂੰ ਘਰੋਂ ਕੱਢੋਗੇ।
ਆ ਕਿਰਨ, ਜਿਹੜੇ ਅੰਦਰ ਆਪਣੇ ਬੈਗ 'ਚ ਕੱਪੜੇ ਪਾ ਕੇ ਰੱਖੇ ਆ, ਇਹਨਾਂ ਨੂੰ ਤੇ ਲੈ ਜਾ ਆਪਣੇ ਨਾਲ।
ਨਵ, ਮੈਨੂੰ ਨਹੀਂ ਚਾਹੀਦੇ ਇਹ ਕੱਪੜੇ। ਇਹ ਕੱਪੜੇ ਤੁਸੀਂ ਉਹਨੂੰ ਮੇਰੀ ਸੌਂਕਣ ਨੂੰ ਦੇ ਦਿਓ ਜਿਹਦੇ ਨਾਲ ਸਾਰਾ ਦਿਨ ਤੁਸੀਂ ਫੋਨ ਤੇ ਗੱਲਾਂ ਮਾਰਦੇ ਰਹਿੰਦੇ ਜੇ।
ਵੇ ਨਵ, ਇਹ ਗੱਲ ਸੱਚੀ ਹੈ ਜਿਹੜੀ ਕਿਰਨ ਕਹਿਣ ਡਈ ਆ?
ਉਹ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹਨੂੰ ਭੁਲੇਖਾ ਪਿਆ ਕਿਸੇ ਗੱਲ ਦਾ, ਐਵੇਂ ਇਦਾਂ ਦੀਆਂ ਗੱਲਾਂ ਕਰ ਕਰਕੇ ਤੇ ਮੇਰਾ ਦਿਮਾਗ ਖਰਾਬ ਕਰੀ ਜਾਂਦੀ ਆ ਇਹ।
ਮੈਨੂੰ ਤੁਹਾਡੀਆਂ ਗੱਲਾਂ ਵਿੱਚ ਬੋਲਣ ਦੀ ਕੋਈ ਲੋੜ ਨਹੀਂ ਹੈਗੀ, ਮੈਂ ਤੇ ਚੱਲੀ ਆਪਣੇ ਕਮਰੇ ਵਿੱਚ।
ਆਹੋ ਚੱਲ ਜਾ, ਚੱਲ ਜਾ ਤੂੰ ਆਪਣੇ ਕਮਰੇ 'ਚ। ਹੁਣ ਮੁੰਡੇ ਨੂੰ ਜਾ ਕੇ ਤੇ ਫੋਨ ਲਾ ਕੇ ਦੱਸ ਦੇ ਵੀ ਮੰਮੀ ਨੇ ਮੈਨੂੰ ਆਹ ਕੁਝ ਕਿਹਾ ਆ, ਫੇਰ ਉਹ ਮੇਰੇ ਨਾਲ ਲੜੂਗਾ। ਸਾਰੇ ਟੱਬਰ ਨੂੰ ਤੂੰ ਚੱਕਰਾਂ 'ਚ ਪਾਇਆ ਏ। ਮੈਂ ਹੀ ਮੁੰਡੇ ਨੂੰ ਫੋਨ ਲਾ ਕੇ ਕਹਿੰਨੀ ਆ ਵੀ ਇੱਥੇ ਇਹ ਸਾਰਾ ਦਿਨ ਵਿਹਲੀ ਰਹਿੰਦੀ ਆ, ਇਹਨੂੰ ਤੂੰ ਆਪਣੇ ਨਾਲ ਹੀ ਲੈ ਜਾ, ਚਾਰ ਪੈਸੇ ਕਮਾ ਕੇ ਤੇ ਤੈਨੂੰ ਦਊਗੀ।
ਮੈਨੂੰ ਕੋਈ ਲੋੜ ਨਹੀਂ ਹੈਗੀ ਕਿਤੇ ਜਾਣ ਦੀ, ਜੇ ਤੁਸੀਂ ਭੇਜਣਾ ਤੇ ਨਵ ਨੂੰ ਭੇਜੋ, ਮੈਨੂੰ ਭੇਜਣ ਦੀਆਂ ਗੱਲਾਂ ਤੁਸੀਂ ਨਾ ਹੀ ਕਰੋ।
ਜਾ ਜਾ ਤੂੰ ਆਪਣੇ ਕਮਰੇ 'ਚ, ਤੇਰੇ ਨਾਲ ਤਾਂ ਮੈਂ ਬਾਅਦ 'ਚ ਗੱਲ ਕਰਦੀ ਆ, ਜਿਹੜਾ ਤੂੰ ਹੋਰ ਬਲਦੀ ਤੇ ਘਿਓ ਪਾਈ ਜਾਨੀ ਆ ਨਾ। ਚੱਲ ਕਿਰਨ ਪੁੱਤ, ਤੂੰ ਵੀ ਅੰਦਰ।
ਨਹੀਂ ਨਹੀਂ ਮੰਮੀ, ਮੈਂ ਨਹੀਂ ਜਾਣਾ ਅੰਦਰ, ਇਹ ਮੇਰੇ ਤੋਂ ਤਲਾਕ ਲੈਣਾ ਚਾਹੁੰਦੇ ਨੇ।
ਨਹੀਂ ਨਹੀਂ ਪੁੱਤ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੇਰੇ ਭਰਾ ਨੂੰ ਵੀ ਫੋਨ ਲਾਇਆ ਸੀ ਤੇ ਉਹ ਵੀ ਆਂਦਾ ਸੀ ਵੀ ਕਿਰਨ ਅਜੇ ਨਿਆਣੀ ਆ ਤੇ ਇਹਨੂੰ ਕਦੇ ਕਦੇ ਗੁੱਸਾ ਆ ਜਾਂਦਾ ਵਾ, ਤੇ ਤੁਸੀਂ ਇਹਨੂੰ ਪਿਆਰ ਨਾਲ ਰੱਖੋ, ਅਸੀਂ ਦਿਹਾੜੀ ਡੰਗ 'ਚ ਆਵਾਂਗੇ ਤੇ ਇਹਨੂੰ ਮਿਲ ਕੇ ਜਾਵਾਂਗੇ।
ਮੰਮੀ, ਉਹਨਾਂ ਨੇ ਤੇ ਜਮਾਂ ਹੀ ਹੱਦ ਕਰਤੀ ਆ, ਉਹਨਾਂ ਨੇ ਤੇ ਮੈਨੂੰ ਪਰਾਈ ਕਰਤਾ ਵਾ।
ਕਿਰਨ ਪੁੱਤ, ਨਹੀਂ ਤੈਨੂੰ ਕਿਸੇ ਨੇ ਪਰਾਇਆ ਕੀਤਾ, ਤੂੰ ਇਦਾਂ ਦੀਆਂ ਗੱਲਾਂ ਨਾ ਸੋਚ। ਨਾਲੇ ਵੇਖ ਪੁੱਤ, ਮੇਰੇ ਦੋ ਹੀ ਤੇ ਪੁੱਤ ਆ, ਮੇਰੀ ਕਿਹੜੀ ਕੋਈ ਧੀ ਹੈਗੀ ਆ, ਤਾਂ ਕਰਕੇ ਤੈਨੂੰ ਮੈਂ ਆਪਣੀ ਧੀ ਬਣਾਇਆ ਵਾ, ਤੇ ਤੂੰ ਇਦਾਂ ਨਾ ਕਰ ਤੇ ਚੱਲ ਮੇਰੀ ਧੀ ਅੰਦਰ। ਚੱਲ ਕਿਰਨ ਪੁੱਤ, ਤੂੰ ਬਹਿ ਅੰਦਰ ਤੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਠੀਕ ਹੈ ਮੰਮੀ।
ਕਿਰਨ ਲੈ ਪਾਣੀ ਪੀ ਲਾ।
ਲਿਆਓ ਮੰਮੀ।
ਪੁੱਤ ਤੂੰ ਮਾੜਾ ਮੋਟਾ ਹਰਕਿਰਤ ਬਾਰੇ ਸੋਚ, ਅਸੀਂ ਤੇ ਤੇਰੇ ਮਾਂ ਪਿਓ ਕੋਈ 1 ਰੁਪਈਏ ਦਾ ਲੁਕਾ ਨਹੀਂ ਰੱਖਿਆ, ਸਾਰਾ ਕੁਝ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਸੀ।
ਤੇ ਮੰਮੀ ਮੈਂ ਵੀ ਫਿਰ ਕੀ ਮਾੜਾ ਕੀਤਾ ਵਾ ਜਿਹੜਾ ਨਾ ਮੇਰੇ ਨਾਲ ਇਦਾਂ ਕਰੀ ਜਾਣ ਡੇ ਆ?
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਨਵ ਨੂੰ ਆਪੇ ਸਮਝਾ ਲਾਂਗੀ, ਤੂੰ ਬਸ ਕਲੇਸ਼ ਨਾ ਵਧਾ। ਤੇ ਰਹੀ ਗੱਲ ਹਰਕਿਰਤ ਦੀ, ਤੂੰ ਉਹਨੂੰ ਨਹੀਂ ਸਾਂਭ ਸਕਦੀ ਤੇ ਨਾ ਸਾਂਭ, ਮੈਂ ਉਹਨੂੰ ਆਪੇ ਸਾਂਭ ਲਾਂਗੀ, ਮੇਰੇ ਗਿੱਟੇ ਗੋਡੇ ਅਜੇ ਚੱਲਦੇ ਆ।
ਮੰਮੀ ਆਹ ਵੇਖੋ ਮੇਰਾ ਹੱਥ ਕਿਵੇਂ ਲਾਲ ਹੋਇਆ ਵਾ, ਇਹਨਾਂ ਨੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਕਿ ਇਹ ਕਿਵੇਂ ਹੋਇਆ ਵਾ ਤੇ ਤੂੰ ਠੀਕ ਆ ਜਾਂ ਨਹੀਂ। ਇਹਨਾਂ ਨੂੰ ਤੇ ਮੇਰੇ ਦੁੱਖ ਤਕਲੀਫ ਨਾਲ ਕੋਈ ਫਰਕ ਹੀ ਨਹੀਂ ਪੈਂਦਾ।
ਕੋਈ ਨਹੀਂ ਪੁੱਤ, ਉਹਦਾ ਧਿਆਨ ਜਵਾਕ ਵੱਲ ਰਹਿੰਦਾ ਵਾ ਤੇ ਉਹਨੂੰ ਸਾਰਾ ਦਿਨ ਇਹ ਫਿਕਰ ਲੱਗਾ ਰਹਿੰਦਾ ਆ ਵੀ ਇਹਦਾ ਵਿਚਾਰੇ ਦਾ ਕੀ ਬਣੇਗਾ। ਨਾਲੇ ਸਾਰਾ ਦਿਨ ਤੇ ਘਰ 'ਚ ਕਲੇਸ਼ ਚੱਲੀ ਜਾਂਦਾ ਵਾ ਤੇ ਬੰਦੇ ਦਾ ਦਿਮਾਗ ਘੁੰਮ ਹੀ ਜਾਂਦਾ।
ਸੱਸ ਮੇਰੀ ਕਿੱਡੀ ਚਲਾਕ ਨਿਕਲੀ ਆ, ਮੈਨੂੰ ਛੱਡ ਕੇ ਤੇ ਕਿੱਡੀ ਛੇਤੀ ਕਿਰਨ ਵੱਲ ਦੀ ਹੋ ਗਈ ਆ। ਹੋ ਜੇ ਉਹਦੇ ਵੱਲ ਦੀ ਹੋ ਗਈ ਆ ਤੇ ਤਾਂ ਕਿਹੜਾ ਕਿਰਨ ਨੇ ਇਹਨਾਂ ਦਾ ਜਵਾਕ ਸਾਂਭ ਲਿਆ ਵਾ। ਕਿਰਨ ਨੇ ਜੋ ਵੀ ਕੀਤਾ ਵਧੀਆ ਕੀਤਾ, ਭਾਵੇਂ ਇਹਨਾਂ ਦੀ ਜਵਾਕ ਸਾਂਭਣ ਦੀ ਗੱਲ ਹੋਈ ਹੋਣੀ ਆ, ਪਰ ਕਿਰਨ ਨੇ ਤੇ ਇਹਨਾਂ ਦੇ ਕਰਾਰੀ ਚਪੇੜ ਮਾਰੀ ਆ। ਹੁਣ ਤੇ ਨਵ ਦੀ ਵੀ ਹਵਾ ਨਿਕਲ ਗਈ ਹੋਣੀ ਆ। ਮੈਨੂੰ ਕਹਿੰਦਾ ਹੁੰਦਾ ਸੀ, ਭਾਬੀ ਮੈਂ ਪਰੀਆਂ ਵਰਗੀ ਵਹੁਟੀ ਵਿਆਹ ਕੇ ਲਿਆਉਣੀ ਆ। ਪਹਿਲਾਂ ਪਰੀ ਲਿਆਂਦੀ, ਉਹ ਤੇ ਖੰਭ ਲਾ ਕੇ ਉੱਡ ਗਈ, ਹੁਣ ਇਹ ਵੇਖੋ ਕੀ ਕਰਦੀ ਆ। ਇਹਨਾਂ ਨੂੰ ਕੀ ਪਤਾ ਕਿ ਮੇਰੇ ਅੰਦਰ ਕਿਹੜੀ ਗੱਲ ਦੀ ਖੁੰਦਕ ਆ। ਚੰਗਾ ਭਲਾ ਮੈਂ ਆਪਣੀ ਭੈਣ ਦਾ ਰਿਸ਼ਤਾ ਕਰਾਉਣੀ ਆ ਤੇ ਇਹਨਾਂ ਨੇ ਨਾ ਕਰਤੀ, ਕਹਿੰਦੇ ਵੀ ਇਹ ਸੋਹਣੀ ਨਹੀਂ ਹੈਗੀ। ਤੇ ਕੋਈ ਨਹੀਂ, ਇਹਨਾਂ ਨੇ ਮੇਰੀ ਭੈਣ ਦਾ ਰਿਸ਼ਤਾ ਨਹੀਂ ਨਾ ਲਿਆ ਤੇ ਵਸਣ ਇੱਥੇ ਮੈਂ ਕੋਈ ਵੀ ਨਹੀਂ ਦੇਣੀ।
ਚੱਲ ਪੁੱਤ, ਤੂੰ ਬਹਿ ਇੱਥੇ, ਮੈਂ ਤੇਰੇ ਹੱਥ ਤੇ ਲਾਉਣ ਵਾਸਤੇ ਮਲਮ ਲਿਆਉਣੀ ਆ। ਤੇ ਨਾਲੇ ਤੂੰ ਫਿਕਰ ਨਾ ਕਰ, ਤੂੰ ਮੇਰੀਆਂ ਧੀਆਂ ਵਰਗੀ ਆ ਤੇ ਤੈਨੂੰ ਮੈਂ ਆਪਣੀ ਧੀ ਬਣਾ ਕੇ ਰੱਖਾਂਗੀ, ਲੋਕ ਭਾਵੇਂ ਜੋ ਮਰਜ਼ੀ ਆਂਦੇ ਰਹਿਣ।
ਮੰਮੀ, ਮੈਨੂੰ ਇਹ ਤੇ ਨਹੀਂ ਪਤਾ ਕਿ ਤੁਸੀਂ ਮੈਨੂੰ ਧੀ ਬਣਾ ਕੇ ਰੱਖੋਗੇ ਜਾਂ ਨਹੀਂ ਰੱਖੋਗੇ, ਪਰ ਵਿਆਹ ਦੇ ਸ਼ੁਰੂ ਸ਼ੁਰੂ 'ਚ ਤਾਂ ਸਾਰੇ ਬੜੇ ਧੀ ਧੀ ਕਹਿ ਕੇ ਬੁਲਾਉਂਦੇ ਆ ਤੇ ਬਾਅਦ ਵਿੱਚ ਉਸੇ ਧੀ ਦੀ ਕੋਈ ਬਾਤ ਵੀ ਨਹੀਂ ਪੁੱਛਦਾ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਅਸੀਂ ਤੇਰੀ ਪੂਰੀ ਬਾਤ ਪੁੱਛਾਂਗੇ। ਨਾਲੇ ਜੇ ਤੂੰ ਕਹੇ ਤੇ ਮੈਂ ਤੈਨੂੰ ਹਰਕਿਰਤ ਨੂੰ ਲਿਆ ਕੇ ਫੜਾ ਦਾਂ ਤੇ ਮੈਂ ਕੋਈ ਬਾਹਰ ਕੰਮ ਧੰਦਾ ਕਰ ਲਾਂ।
ਨਹੀਂ ਮੰਮੀ, ਮੈਂ ਨਹੀਂ ਹਰਕਿਰਤ ਨੂੰ ਸਾਂਭਣਾ, ਤੁਸੀਂ ਆਪੇ ਸਾਂਭ ਲਓ, ਮੈਂ ਆਰਾਮ ਕਰਨ ਲੱਗੀ ਹਾਂ।
ਚੱਲ ਠੀਕ ਆ ਪੁੱਤ, ਜਿੱਦਾਂ ਤੇਰਾ ਜੀ ਕਰਦਾ ਤੂੰ ਉਦਾਂ ਹੀ ਕਰ ਲਾ।
ਮੰਮੀ ਸੋਚਦੇ ਹੋਣੇ ਆ ਕਿ ਮੈਂ ਇਹਨਾਂ ਦੀਆਂ ਗੱਲਾਂ 'ਚ ਆ ਗਈ ਆ, ਪਰ ਮੈਂ ਇਹਨਾਂ ਦੀਆਂ ਗੱਲਾਂ 'ਚ ਆਉਣ ਵਾਲੀ ਨਹੀਂ ਆ। ਉਹ ਤੇ ਮੇਰੇ ਭਰਾ ਨੇ ਉੱਥੇ ਮੈਨੂੰ ਵੜਨ ਨਹੀਂ ਦੇਣਾ। ਉਹਨੇ ਕਹਿਣਾ ਵਾ ਤੂੰ ਲੜ ਕੇ ਇੱਥੇ ਆ ਗਈ ਆ। ਨਹੀਂ ਤੇ ਮੈਂ ਇਹਨਾਂ ਦੀ ਗੱਲ ਮੰਨ ਕੇ ਕਦੀ ਵਾਪਸ ਨਹੀਂ ਆਉਣਾ। ਮੈਂ ਤੇ ਇਹਨਾਂ ਦੀਆਂ ਪੂਛਾਂ ਚੁਕਾ ਦੇਣੀਆਂ ਸੀ।
ਮੈਨੂੰ ਲੱਗਦਾ ਕਿਰਨ ਕਮਰੇ 'ਚ ਇਕੱਲੀ ਬੈਠੀ ਆ, ਚੱਲ ਕਰਦੀ ਆ ਜਾ ਕੇ ਗੱਲ ਇਹਦੇ ਨਾਲ।
ਇੱਕ ਤਾਂ ਦੀਦੀ ਵੀ ਬੜੇ ਚਲਾਕ ਨਿਕਲੇ, ਮੈਨੂੰ ਸਾਰਾ ਕੁਝ ਦੱਸ ਕੇ ਤੇ ਮੌਕੇ ਤੇ ਮੁੱਕਰ ਗਏ। ਇਹਨਾਂ ਨੂੰ ਤੇ ਮੈਂ ਪੁੱਛਦੀ ਆ ਜਾ ਕੇ ਕਿ ਇਹਨਾਂ ਨੇ ਮੇਰੇ ਨਾਲ ਏਦਾਂ ਕਿਉਂ ਕੀਤਾ।
ਕਿਰਨ, ਤੂੰ ਇੱਥੇ ਬੈਠੀ ਆ, ਮੰਮੀ ਬਾਹਰ ਬੈਠੇ ਆ।
ਦੀਦੀ, ਇਹ ਮੇਰਾ ਕਮਰਾ ਵਾ ਤੇ ਮੇਰੇ ਕਮਰੇ 'ਚ ਮੈਂ ਹੀ ਬਹਾਂਗੀ, ਹੋਰ ਕਿਹਨੇ ਬਹਿਣਾ ਵਾ?
ਨਹੀਂ ਨਹੀਂ ਕਿਰਨ, ਮੈਂ ਤੇ ਤੈਨੂੰ ਓਦਾਂ ਹੀ ਕਹਿਣ ਡਈ ਆ, ਤੂੰ ਗੁੱਸਾ ਕਾਹਤੋਂ ਕਰਦੀ ਆ?
ਨਹੀਂ ਦੀਦੀ, ਮੈਂ ਗੁੱਸਾ ਕਾਹਤੋਂ ਕਰਨਾ ਵਾ? ਚੰਗਾ ਹੈ ਤੁਸੀਂ ਇੱਥੇ ਆ ਗਏ, ਮੈਂ ਤੁਹਾਡੇ ਕਮਰੇ 'ਚ ਹੀ ਚੱਲੀ ਹਾਂ।
ਕਿਉਂ ਕਿਰਨ, ਕੀ ਗੱਲ ਹੋ ਗਈ ਆ?
ਦੀਦੀ, ਗੱਲ ਕੀ ਹੋਣੀ ਆ, ਜਦੋਂ ਬਾਹਰ ਲੜਾਈ ਹੋਣ ਡਈ ਸੀ ਤੁਸੀਂ ਤੇ ਮੰਮੀ ਦੇ ਪੱਖ 'ਚ ਖਲੋ ਗਏ ਸੀ ਕਿ ਮੈਂ ਤੇ ਇਹਨੂੰ ਕੁਝ ਦੱਸਿਆ ਹੀ ਨਹੀਂ ਆ, ਜਦੋਂ ਕਿ ਸਾਰਾ ਕੁਝ ਤੁਸੀਂ ਮੈਨੂੰ ਦੱਸਿਆ ਸੀ।
ਹਾਂ ਕਿਰਨ, ਦੱਸੀਆਂ ਤੈਨੂੰ ਮੈਂ ਸਾਰੀਆਂ ਗੱਲਾਂ, ਪਰ ਇਹਦਾ ਮਤਲਬ ਇਹ ਥੋੜੀ ਆ ਕਿ ਤੂੰ ਮੰਮੀ ਦੇ ਮੂੰਹ ਤੇ ਸਾਰੀਆਂ ਗੱਲਾਂ ਦੱਸ ਦੇਂਗੀ। ਤੈਨੂੰ ਪਤਾ ਮੰਮੀ ਦਾ ਸੁਭਾਅ ਕਿਦਾਂ ਦਾ ਵਾ, ਉਹ ਕਿੰਨੇ ਚਲਾਕ ਆ।
ਦੀਦੀ, ਫਿਰ ਕੀ ਹੋ ਗਿਆ? ਉਹ ਸਾਨੂੰ ਸੱਚ ਬੋਲਣ ਤੋਂ ਥੋੜਾ ਰੋਕਦੇ ਆ।
ਕਿਰਨ, ਮੈਂ ਤੇਰੀ ਗੱਲ ਸਮਝਦੀ ਆ, ਪਰ ਇੱਥੇ ਸੱਚ ਬੋਲਣ ਵਾਲੇ ਬੰਦੇ ਦੇ ਗਲ 'ਚ ਫਾਹਾ ਹੀ ਪਾਇਆ ਜਾਂਦਾ ਵਾ। ਨਾਲੇ ਤੂੰ ਖਬਰਾਂ ਤੇ ਸੁਣਦੀ ਹੋਵੇਂਗੀ ਕਿ ਸਹੁਰੇ ਨੌਵਾਂ ਨੂੰ ਮਾਰ ਕੇ ਦੱਬ ਦਿੰਦੇ ਨੇ।
ਦੀਦੀ, ਕਿ ਕੁੜੀ ਨੂੰ ਮਾਰਨਾ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਤੁਸੀਂ ਐਵੇਂ ਨਾ ਇਹਨਾਂ ਕੋਲ ਡਰਿਆ ਕਰੋ, ਮੈਂ ਤਾਂ ਨਹੀਂ ਇਹਨਾਂ ਕੋਲ ਡਰਦੀ।
ਭੈਣੇ, ਪਰ ਮੈਨੂੰ ਤੇ ਬੜਾ ਡਰ ਲੱਗਦਾ ਆ। ਮੰਮੀ ਨੇ ਤੇ ਮੇਰੇ ਘਰ ਵਾਲੇ ਨੂੰ ਵੀ ਆਪਣੇ ਮਗਰ ਲਾਇਆ ਵਾ। ਮੇਰੇ ਖਾਤੇ 'ਚ ਕਿਤੇ ਮੰਮੀ 10 ਰੁਪਈਏ ਨਹੀਂ ਪੈਣ ਦਿੰਦੀ ਵੀ ਕਿਤੇ ਇਹ ਖਰਚ ਨਾ ਲਵੇ ਜਾਂ ਫਿਰ ਆਪਣੇ ਪੇਕਿਆਂ ਨੂੰ ਨਾ ਦੇ ਦੇ।
ਦੀਦੀ, ਉਹ ਗੱਲ ਤੇ ਠੀਕ ਆ, ਪਰ ਮੰਮੀ ਏਦਾਂ ਕਰਦੇ ਕਿਉਂ ਆ?
ਕਿਰਨ, ਤੈਨੂੰ ਤੇ ਪਤਾ ਹੀ ਆ ਵੀ ਸੱਸਾਂ ਚਾਹੁੰਦੀਆਂ ਵਾ ਵੀ ਘਰ ਦੇ ਵਿੱਚ ਸਾਡੀ ਚੌਧਰ ਰਵੇ, ਤੇ ਉਹ ਕੰਮ ਮੰਮੀ ਕਰਦੇ ਨੇ।
ਅੱਛਾ ਦੀਦੀ, ਫਿਰ ਤੇ ਮੰਮੀ ਦੀ ਧੌਣ ਚ ਚੌਧਰ ਵਾਲਾ ਕਿੱਲਾ ਕੱਢਣਾ ਹੀ ਪੈਣਾ ਵਾ। ਲਾਉਣੀ ਆ ਮੈਂ ਕੋਈ ਨਾ ਕੋਈ ਸਕੀਮ, ਮੰਮੀ ਦੀ ਚੌਧਰ ਤੇ ਮੈਂ ਹੀ ਖਤਮ ਕਰਾਂਗੀ।
ਕਿਰਨ, ਤੈਨੂੰ ਮੰਮੀ ਦੇ ਨਾਲ ਪੰਗਾ ਲੈਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਤੇ ਨਵ ਵੀ ਤੇਰੇ ਖਿਲਾਫ ਆ। ਜੇ ਤੂੰ ਮੰਮੀ ਨੂੰ ਵੱਧ ਘੱਟ ਬੋਲੇਂਗੀ ਤੇ ਲੜਾਈ ਫੇਰ ਵੱਧ ਜੂਗੀ। ਨਾਲੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਨਵ ਤੇਰੇ ਨਾਲ ਨਫ਼ਰਤ ਕਰਦਾ ਵਾ, ਉਹ ਤੇ ਤੈਨੂੰ ਰੱਖਣਾ ਵੀ ਨਹੀਂ ਚਾਹੁੰਦਾ।
ਦੀਦੀ, ਮੈਨੂੰ ਸਾਰਾ ਕੁਝ ਪਤਾ ਵਾ, ਤੁਸੀਂ ਫਿਕਰ ਨਾ ਕਰੋ। ਮੈਂ ਤੇ ਮੰਮੀ ਕੋ ਗਿਣ ਗਿਣ ਕੇ ਬਦਲੇ ਲਾਂਗੀ। ਇਹ ਜਿਹੜੇ ਸਾਰਿਆਂ ਦੇ ਸਾਹਮਣੇ ਮੂੰਹ ਤੇ ਮਿੱਠੇ ਬਣ ਕੇ ਵਿਖਾਉਂਦੇ ਆ ਨਾ, ਇਹਨਾਂ ਨੂੰ ਤੇ ਮੈਂ ਹੀ ਲੋਟ ਕਰਾਂਗੀ।
ਭੈਣੇ, ਤੂੰ ਜੋ ਕੁਝ ਕਰਨਾ ਕਰ ਲਈ, ਪਰ ਮੇਰਾ ਨਾਂ ਕਿਸੇ ਗੱਲ 'ਚ ਨਹੀਂ ਆਉਣਾ ਚਾਹੀਦਾ। ਕਿਤੇ ਮੰਮੀ ਕੋ ਮੇਰੀ ਗੁੱਤ ਨਾ ਪਟਾ ਦੀ। ਨਾਲੇ ਤੂੰ ਤੇ ਮੰਮੀ ਕੋ ਭੈਣੇ ਡਰਦੀ ਨਹੀਂ ਆ, ਪਰ ਮੰਮੀ ਤੇ ਤੈਨੂੰ ਮਨਾਉਂਦੇ ਫਿਰਦੇ ਆ ਵੀ ਪਹਿਲਾਂ ਵਾਲੀ ਛੱਡ ਕੇ ਚਲ ਗਈ ਸੀ, ਕਿਤੇ ਇਹ ਨਾ ਛੱਡ ਕੇ ਚੱਲ ਜੇ, ਸਾਡੀ ਤੇ ਸ਼ਰੀਕੇ 'ਚ ਨੱਕ ਵੱਢੀ ਜਾਣੀ ਆ। ਮੰਮੀ ਨੂੰ ਤੇ ਇਸੇ ਗੱਲ ਦੀ ਫਿਕਰ ਰਹਿੰਦੀ ਆ।
ਕੋਈ ਗੱਲ ਨਹੀਂ ਦੀਦੀ, ਜੋ ਹੋਣਾ ਹੋ ਜੇ, ਮੈਨੂੰ ਨਹੀਂ ਕਿਸੇ ਦੀ ਪਰਵਾਹ।
ਮੰਮੀ, ਰੋਟੀ ਪਾਣੀ ਕਾਹਦੇ ਨਾਲ ਅੱਜ? ਤੁਸੀਂ ਦੱਸਿਆ ਨਹੀਂ ਕੁਝ। ਨਾਲੇ ਸਬਜੀ ਸੁਬਜੀ ਕਿਹੜੀ ਬਣਾਈ ਆ?
ਵੇ ਪੁੱਤ, ਕੋਈ ਸਬਜ਼ੀ ਨਹੀਂ ਬਣਾਈ, ਚਟਨੀ ਕੁੱਟੀ ਪਈ ਆ, ਉਹਦੇ ਨਾਲ ਖਾ ਲਓ ਰੋਟੀ। ਮੇਰਾ ਤੇ ਅੱਗੇ ਬੜਾ ਮਨ ਦੁਖੀ ਹੋਇਆ ਵਾ।
ਮੰਮੀ, ਮੈਂ ਚਟਨੀ ਚੁਟਨੀ ਨਾਲ ਕੋਈ ਰੋਟੀ ਨਹੀਂ ਖਾਣੀ। ਇਦਾਂ ਕਰੋ, ਭਾਬੀ ਨੂੰ ਕਹੋ ਕੋਈ ਸਬਜ਼ੀ ਬਣਾ ਲੇ, ਤੇ ਕਿਰਨ ਦੇ ਹੱਥਾਂ ਦੀ ਤੇ ਮੈਂ ਰੋਟੀ ਤੱਕ ਨਹੀਂ ਖਾਣੀ।
ਵੇ ਪੁੱਤ, ਤੂੰ ਏਦਾਂ ਨਾ ਕਰਿਆ ਕਰ, ਕਿਰਨ ਤੇਰੀ ਘਰ ਵਾਲੀ ਆ।
ਘਰ ਵਾਲੀ ਆ ਮੇਰੀ। ਫੋਨ ਕਿਹਦਾ ਆ ਗਿਆ? ਮੰਮੀ, ਮੈਨੂੰ ਮੇਰੇ ਯਾਰ ਦੋਸਤ ਦਾ ਫੋਨ ਆਉਣ ਡਿਆ ਆ, ਮੈਂ ਆਇਆ ਉਹਦੇ ਨਾਲ ਗੱਲ ਕਰਕੇ।
ਠੀਕ ਆ।
ਹੈਲੋ, ਹਾਂਜੀ ਮਹਾਰਾਜ, ਕੀ ਹਾਲ ਚਾਲ ਨੇ?
ਵਧੀਆ ਵੀਰ, ਤੂੰ ਸੁਣਾ ਆਪਣਾ।
ਹਾਂ ਗੋਲਿਆ, ਮੈਂ ਵੀ ਠੀਕ ਆ, ਟਾਈਮ ਪਾਸ ਭਰਾ ਕਰੀ ਜਾਂਦੇ ਆ।
ਠੀਕ ਆ, ਹੋਰ ਫਿਰ ਕੀ ਕਰਦੇ ਅੱਜ ਕੱਲ?
ਉਹ ਕਰਨਾ ਕੀ ਆ ਭਰਾ, ਮੇਰੇ ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ, ਉਤੋਂ ਭਰਜਾਈ ਤੇਰੀ ਰੋਸ ਕੇ ਪੇਕੇ ਚਲ ਗਈ ਆ।
ਚੱਲ ਕੋਈ ਗੱਲ ਨਹੀਂ ਵੀਰ, ਜਨਾਨੀਆਂ ਰੁੱਸ ਕੇ ਪੇਕੇ ਚਲੀ ਜਾਂਦੀਆਂ ਆ। ਮੈਂ ਤੇ ਆਪਣੀ ਘਰ ਵਾਲੀ ਨੂੰ ਸਕੂਟੀ ਲੈ ਕੇ ਦਿੱਤੀ ਆ। ਮੈਂ ਤਾਂ ਉਹਨੂੰ ਪਹਿਲਾਂ ਹੀ ਆਖਿਆ, ਜਦੋਂ ਤੇਰਾ ਲੜਨ ਦਾ ਮੂਡ ਹੁੰਦਾ ਤੂੰ ਪੇਕੇ ਚੱਲ ਜਾ ਕਰ।
ਉਹ ਯਾਰ, ਵਿਆਹ ਮੇਰੇ ਨੂੰ ਅਜੇ ਮਹਾ 15 ਦਿਨ ਹੋਏ ਆ ਤੇ ਉਹਨੂੰ ਹੁਣੇ ਮੈਂ ਸਕੂਟਰੀਆਂ ਲੈ ਕੇ ਦੇ ਦਾਂ?
ਚੱਲ ਕੋਈ ਗੱਲ ਨਹੀਂ ਵੀਰ, ਲੜੀਦਾ ਨਹੀਂ ਹੁੰਦਾ। ਤੇਰਾ ਤੇ ਦੋਹਰੇ ਵਿਆਹ ਹੋਇਆ, ਵਿਆਹ ਕਦੋਂ ਅੱਜ ਕੱਲ੍ਹ ਸੌਖੇ ਹੁੰਦੇ ਆ। ਨਾਲੇ ਤੇਰਾ ਜਵਾਕ ਛੋਟਾ ਆ ਤੇ ਪਲ ਜੂਗਾ।
ਹਾਂ ਯਾਰ, ਗੱਲ ਤੇ ਤੇਰੇ ਵਾਲੀ ਸਹੀ ਆ। ਮੈਂ ਹੀ ਪਾਗਲ ਆ ਜਿਹੜਾ ਨਿੱਕੀ ਨਿੱਕੀ ਗੱਲ ਤੇ ਨਾ ਗੁੱਸਾ ਕਰਕੇ ਬਹਿ ਜਾਂਦਾ ਆ, ਉੱਤੋਂ ਬੁੜੀਆਂ ਦੀ ਗੱਲ ਦੇ ਵਿੱਚ ਹਿੱਸਾ ਲੈਣ ਲੱਗ ਪੈਂਦਾ ਆ।
ਵੇਖ ਵੀਰ, ਅੱਜ ਕੱਲ੍ਹ ਤੇ ਚੰਗੇ ਭਲੇ ਦਾ ਰਿਸ਼ਤਾ ਨਹੀਂ ਹੋਣ ਡਿਆ, ਤੇਰਾ ਤੇ ਫੇਰ ਦੋਹਰੇ ਹੋ ਗਿਆ। ਤੂੰ ਰੱਬ ਦਾ ਸ਼ੁਕਰ ਮਨਾਇਆ ਕਰ ਜਿਹੜੀ ਤੇਰੇ ਬੱਚੇ ਨੂੰ ਮਾਂ ਮਿਲ ਗਈ ਆ।
ਚੱਲ ਠੀਕ ਆ ਯਾਰ, ਮੈਂ ਨਾ ਤੇਰੇ ਨਾਲ ਬਾਅਦ ਚੋਂ ਗੱਲ ਕਰਦਾ ਆ, ਹੁਣ ਮੈਂ ਡੰਗਰਾਂ ਨੂੰ ਪੱਠੇ ਪਾਉਣ ਲੱਗਾ ਆ।
ਚੰਗਾ ਵੀਰ।
ਚੰਗਾ।
ਕਿਰਨ ਪੁੱਤ, ਮੈਂ ਗੁਆਂਢੀਆਂ ਦੇ ਘਰ ਭੋਗ ਤੇ ਚੱਲੀ ਆ ਤੇ ਹਰਕਿਰਤ ਸੁੱਤਾ ਵਾ, ਤੂੰ ਇਹਦਾ ਧਿਆਨ ਰੱਖੀ।
ਮੰਮੀ, ਤੁਸੀਂ ਦੀਦੀ ਨੂੰ ਕਹਿ ਦਿੰਦੇ।
ਪੁੱਤ, ਤੈਨੂੰ ਉਹਦਾ ਪਤਾ ਤੇ ਹੈ ਵਾ, ਉਹਦੇ ਹੱਥ ਤੇ ਇੱਕੋ ਬਹਾਨਾ ਆਇਆ ਵਾ ਵੀ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ ਤੇ ਮੇਰੀ ਵੱਖੀ ਪੀੜ ਕਰਦੀ ਆ।
ਚਲੋ ਕੋਈ ਗੱਲ ਨਹੀਂ, ਪਾ ਦਿਓ ਬੈੱਡ ਤੇ ਲੰਮੇ।
ਠੀਕ ਆ, ਤੇ ਪੁੱਤ ਮੈਨੂੰ ਉੱਥੇ ਟਾਈਮ ਲੱਗ ਜਾਣਾ ਆ ਤੇ ਤੁਸੀਂ ਦੋਵੇਂ ਜੀ ਕਿਤੇ ਆਪਸ ਦੇ ਵਿੱਚ ਲੜਦੇ ਨਾ ਰਿਓ।
ਨਹੀਂ ਲੜਦੇ ਮੰਮੀ। ਚੱਲ ਇਹਨੇ ਵੀ ਹੁਣੇ ਰੋਣਾ ਸ਼ੁਰੂ ਕਰਨਾ ਸੀ। ਇੱਕ ਦਿਲ ਤੇ ਕਰਦਾ ਵਾ ਕਿ ਇਹਨੂੰ ਰੋਈ ਜਾਣ ਦਾ, ਪਰ ਇਹਦੇ ਵਿੱਚ ਇਸ ਵਿਚਾਰੇ ਦਾ ਕੀ ਕਸੂਰ ਆ? ਇਹਨੂੰ ਤਾਂ ਅਜੇ ਤੱਕ ਬੋਲਣਾ ਵੀ ਨਹੀਂ ਆਉਂਦਾ।
ਕਿਰਨ, ਜੋ ਕੁਝ ਹੋਣਾ ਸੀ ਨਾ ਹੋ ਗਿਆ, ਪਰ ਅੱਗੇ ਤੋਂ ਮੈਂ ਤੇਰੇ ਨਾਲ ਕੋਈ ਮਾੜਾ ਸਲੂਕ ਨਹੀਂ ਕਰਦਾ।
ਨਾ ਮੈਨੂੰ ਇਹ ਤਾਂ ਨਹੀਂ ਪਤਾ ਕਿ ਤੁਸੀਂ ਮੇਰੇ ਨਾਲ ਮਾੜਾ ਸਲੂਕ ਕਰੋਗੇ ਜਾਂ ਨਹੀਂ, ਪਰ ਮੇਰਾ ਹੱਥ ਮੱਚਿਆ ਪਿਆ, ਤੁਸੀਂ ਇੱਕ ਵਾਰੀ ਵੀ ਪੁੱਛਿਆ?
ਲਿਆ ਵਿਖਾ ਮੈਨੂੰ ਆਪਣਾ ਹੱਥ।
ਨਹੀਂ ਨਹੀਂ, ਰਹਿਣ ਦਿਓ ਰਹਿਣ ਦਿਓ, ਕੋਈ ਲੋੜ ਨਹੀਂ ਹੈਗੀ ਤੁਹਾਨੂੰ ਮੇਰਾ ਹੱਥ ਵੇਖਣ ਦੀ।
ਕਿਰਨ, ਕਾਹਤੋਂ ਕਰਦੀ ਹੁੰਨੀ ਆ ਇਦਾਂ? ਤੈਨੂੰ ਮੇਰੇ ਤੇ ਮਾਸਾ ਯਕੀਨ ਵੀ ਹੈ ਨਹੀਂ ਆ ਵੀ ਮੈਂ ਬਾਹਰ ਜਾ ਜਾ ਕੇ ਕਿਸੇ ਨਾਲ ਗੱਲਾਂ ਕਰਦਾ ਆ? ਤੂੰ ਮੰਮੀ ਦੇ ਸਾਹਮਣੇ ਵੀ ਇਹੋ ਗੱਲ ਕਹਿਣ ਡਈ ਹਾਂ।
ਨਵ, ਜਦੋਂ ਤੁਸੀਂ ਮੇਰੇ ਤੋਂ ਦੂਰ ਜਾ ਜਾ ਕੇ ਗੱਲਾਂ ਕਰੋਗੇ ਤੇ ਮੈਨੂੰ ਤਾਂ ਸ਼ੱਕ ਹੋਣਾ ਹੀ ਆ ਫਿਰ।
ਅੱਛਾ, ਜੇ ਇਹ ਗੱਲ ਆ ਨਾ ਤੇ ਆਲਾ ਫੜ ਮੇਰਾ ਫੋਨ, ਆਪਣੇ ਕੋਲ ਰੱਖ ਲਾ ਜੇ ਤੈਨੂੰ ਇੰਨਾ ਹੀ ਸ਼ੱਕ ਆ ਤੇ।
ਮੈਂ ਕੀ ਕਰਨਾ ਤੁਹਾਡਾ ਫੋਨ?
ਵੇਖ ਕਿਰਨ, ਤੈਨੂੰ ਇਹੋ ਸ਼ੱਕ ਆ ਨਾ ਵੀ ਮੈਂ ਬਾਹਰ ਕਿਸੇ ਨਾਲ ਫੋਨ ਤੇ ਗੱਲਾਂ ਕਰਦਾ ਆ, ਤਾਂ ਕਰਕੇ ਇਹ ਜਿਹੜਾ ਮੇਰਾ ਫੋਨ ਆ ਨਾ, ਇਹਨੂੰ ਤੂੰ ਆਪਣੇ ਕੋਲ ਰੱਖ ਲਾ। ਜੇ ਇਦਾਂ ਕੀਤੇ ਤੇਰਾ ਸ਼ੱਕ ਨਿਕਲ ਜੇ ਤੇ ਮੈਨੂੰ ਹੋਰ ਕੀ ਚਾਹੀਦਾ ਆ?
ਨਾਲੇ ਤੇਰੀ ਜਾਣਕਾਰੀ 'ਚ ਵਾਧਾ ਕਰਨ ਵਾਸਤੇ ਤੈਨੂੰ ਦੱਸਦਾ, ਮੈਨੂੰ ਕਿਸੇ ਕੁੜੀ ਦਾ ਫੋਨ ਨਹੀਂ ਆਉਂਦਾ। ਆ ਕੰਮਾਂ ਕਾਰਾਂ ਵਾਲਿਆਂ ਦੇ ਫੋਨ ਆਉਂਦੇ ਆ, ਕਦੇ ਝੋਨੇ 'ਚੋਂ ਕੱਖ ਕੱਢਣ ਵਾਲਿਆਂ ਦੇ ਆ ਜਾਂਦੇ ਆ ਤੇ ਕਦੇ ਰੇਹਾਂ ਸਪਰੇਆਂ ਕਰਨ ਵਾਲਿਆਂ ਦੇ ਆ ਜਾਂਦੇ ਆ। ਤਾਂ ਕਰਕੇ ਇਹ ਜਿਹੜਾ ਤੂੰ ਮਨ ਦੇ ਵਿੱਚ ਵਹਿਮ ਪਾਲੀ ਬੈਠੀ ਆ ਨਾ, ਮੈਂ ਇਦਾਂ ਦਾ ਨਹੀਂ ਹੈਗਾ।
ਜੇ ਇਹਨਾਂ ਦੇ ਮਨ ਦੇ ਵਿੱਚ ਕੋਈ ਬੇਈਮਾਨੀ ਹੁੰਦੀ ਤੇ ਇਹਨਾਂ ਨੇ ਕਦੇ ਵੀ ਮੈਨੂੰ ਆਪਣਾ ਫੋਨ ਨਹੀਂ ਫੜਾਉਣਾ। ਮੈਂ ਤੇ ਐਵੇਂ ਆਪਣੇ ਮਨ ਦੇ ਵਿੱਚ ਸ਼ੱਕ ਦੀ ਪੰਡ ਲੈ ਕੇ ਤੁਰੀ ਫਿਰਦੀ ਹਾਂ। ਚਲੋ ਕੋਈ ਗੱਲ ਨਹੀਂ ਨਵ, ਛੱਡੋ ਇਸ ਗੱਲ ਨੂੰ, ਅੱਜ ਤੋਂ ਬਾਅਦ ਨਾ ਮੇਰੇ ਤੇ ਹੱਥ ਨਾ ਚੁੱਕਿਓ।
ਕੋਈ ਗੱਲ ਨਹੀਂ ਕਿਰਨ, ਤੂੰ ਟੈਨਸ਼ਨ ਨਾ ਲੈ, ਮੈਂ ਨਹੀਂ ਹੱਥ ਚੁੱਕਦਾ ਤੇਰੇ ਤੇ। ਬਸ ਗੱਲ ਇੰਨੀ ਕਿਹਾ ਕਿ ਮੈਨੂੰ ਨਾ ਗੁੱਸਾ ਥੋੜਾ ਜਿਹਾ ਛੇਤੀ ਆ ਜਾਂਦਾ ਆ, ਤਾਂ ਕਰਕੇ ਤੂੰ ਵੀ ਲੜਾਈ ਨਾ ਕਰੀ।
ਚਲੋ ਠੀਕ ਹੈ ਨਵ।
ਹਾਂ।
ਚੁੱਪ ਕਰ ਜਾ ਪੁੱਤ।
ਕਿਰਨ, ਜਵਾਕ ਰੋਣ ਡਿਆ ਆ, ਮੈਨੂੰ ਲੱਗਦਾ ਇਹਨੂੰ ਭੁੱਖ ਲੱਗੀ ਆ। ਚੱਲ ਤੂੰ ਬਹਿ ਜਾ ਇਹਦੇ ਕੋਲ ਤੇ ਮੈਂ ਨਾ ਫਿਰ ਜਾ ਕੇ ਰਸੋਈ 'ਚ ਦੁੱਧ ਗਰਮ ਕਰਕੇ ਲਿਆਉਣਾ ਇਹਦੇ ਵਾਸਤੇ।
ਮੈਂ ਤੇ ਸੋਚਿਆ ਸੀ ਇਹ ਘਰੋਂ ਨਿਕਲ ਜੂਗੀ ਤੇ ਮੇਰਾ ਰਾਜ ਦੁਬਾਰੇ ਆ ਜਾਊਗਾ, ਪਰ ਇੱਥੇ ਤੇ ਕੰਮ ਹੀ ਉਲਟ ਹੋ ਗਿਆ। ਚੱਲ ਕੋਈ ਨਹੀਂ, ਮੈਨੂੰ ਕੋਈ ਨਾ ਕੋਈ ਸਕੀਮ ਤੇ ਲਾਉਣੀ ਪੈਣੀ ਆ।
ਨਹੀਂ ਨਵ, ਕੋਈ ਗੱਲ ਨਹੀਂ, ਮੈਂ ਆਪ ਦੁੱਧ ਗਰਮ ਕਰਕੇ ਲਿਆਉਣੀ ਆ, ਤੁਸੀਂ ਬੈਠੋ ਹਰਕਿਰਤ ਲਾਗੇ।
ਚੱਲ ਲਿਆ ਫੜਾ ਦੇ ਫਿਰ ਮੈਨੂੰ। ਆ ਜਾ ਪੁੱਤ।
ਅੱਛਾ, ਤੇ ਕਿਰਨ ਦੁੱਧ ਗਰਮ ਕਰਨ ਲੱਗੀ ਆ, ਹੁਣ ਲਾਉਣੀ ਆ ਕੋਈ ਸਕੀਮ।
ਚੱਲ ਦੁੱਧ ਠੰਡਾ ਹੋ ਜਾਂਦਾ ਨਾ, ਫੇਰ ਜਵਾਕ ਨੂੰ ਪਿਆਉਣੀ ਆ, ਭੁੱਖਾ ਹੀ ਨਾ ਤਾਂ ਰੋਣ ਡਿਆ ਵਾ।
ਕਿਰਨ, ਕੀ ਕਰਨ ਡਈ ਆ?
ਕੋਈ ਨਹੀਂ ਦੀਦੀ, ਜਵਾਕ ਵਾਸਤੇ ਦੁੱਧ ਗਰਮ ਕਰਕੇ ਹਟੀ ਆ।
ਠੀਕ ਆ। ਇਹ ਜਿਹੜੀ ਜ਼ਿਆਦਾ ਹੀ ਚਲਾਕ ਬਣਦੀ ਆ ਨਾ, ਮੇਰੇ ਨਾਲ ਹੀ ਚਲਾਕੀਆਂ ਖੇਡਦੀ ਆ ਨਾ, ਇਹਦੇ ਦੁੱਧ ਦਾ ਦਹੀਂ ਤੇ ਮੈਂ ਬਣਾਉਣੀ ਆ। ਚੱਲ ਮੈਂ ਤੇ ਕਰਤਾ ਆਪਣਾ ਕੰਮ, ਹੁਣ ਵੇਖਦੀ ਆ ਜਵਾਕ ਨੂੰ ਦੁੱਧ ਇਹ ਕਿੱਦਾਂ ਪਿਆਉਂਦੀ ਆ। ਨਵ ਨੂੰ ਇਹ ਤੇ ਜਿਹੜਾ ਜ਼ਿਆਦਾ ਹੀ ਹੇਜ ਆਉਂਦਾ ਨਾ, ਹੇਜ ਵੇਖੀਏ ਤਾਂ ਕਿੱਧਰ ਨੂੰ ਜਾਂਦਾ ਆ।